ਤੁਹਾਡੇ
ਸਾਰੇ ਆਏ ਸੱਜਣਾ ਦਾ ਬਹੁਤ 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 ਸਤਿਕਾਰ ਆ। ਮੇਰੇ ਫਾਦਰ ਜਿਹੜੇ ਕਿ ਇੱਕ ਮਾਮੂਲੀ ਕਿਸਾਨ ਦੇ ਬੱਚੇ ਸਨ ਔਰ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਜੋ ਅੱਜ ਬਹਾਦਰੀਆਂ ਦਿਖਾਈਆਂ ਨੇ, ਉਹ ਮੈਂ ਬਿਆਨ ਨਹੀਂ ਕਰ ਸਕਦੀ। ਇਹ ਮੇਰੀ ਸੋਚ ਤੋਂ ਬਾਹਰ ਆ। ਤੇ ਹੋਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੋ ਚਾਰ ਜਿਹੜੀਆਂ ਉਹਨਾਂ ਦੀਆਂ ਸਾਨੂੰ ਸਾਰਿਆਂ ਨੂੰ ਸਿੱਖਿਆ ਸੀ, ਉਹ ਇਹ ਸੀ ਕਿ ਚੰਗੇ ਆਪਣਾ ਰੱਜ ਕੇ ਕਿਰਤ ਕਰੋ, ਕਿਸੇ ਕੰਮ ਤੋਂ ਡਰਨਾ ਨਹੀਂ, ਅੱਗੇ ਹੋ ਕੇ ਹਮੇਸ਼ਾ ਨਿਭਾਉਣਾ, ਜਿਹੜਾ ਕੰਮ ਸ਼ੁਰੂ ਕੀਤਾ ਉਸ ਨੂੰ ਸ- ਹਮੇਸ਼ਾ ਸਿਰੇ ਚੜਾਉਣਾ, ਚਾਹੇ ਚਾਹੇ ਤੁਹਾਡਾ ਕੁਝ ਵੀ ਲੱਗ ਜਾਏ, ਜਾਨ ਮਾਨ ਧਨ ਜੋ ਮਰਜ਼ੀ ਲੱਗੇ, ਪਰ ਆਪਣੇ ਆਪ ਨੂੰ ਕਦੇ ਪਿੱਛੇ ਨਹੀਂ ਹਟਾਉਣਾ। ਮੈਂ ਇੱਕ ਵਾਰੀ ਕੁਐਸਚਨ ਕੀਤਾ ਜਦੋਂ ਮੈਨੂੰ ਹੋਸ਼ ਆਏ ਕਿ ਤੁਹਾਨੂੰ ਜਦੋਂ ਤੁਸੀਂ ਜੰਗ 'ਚ ਜਾਂਦੇ ਹੋ, ਕਦੀ ਇਹ ਖਿਆਲ ਆਇਆ ਕਿ ਮੇਰੇ ਬੱਚਿਆਂ ਦਾ ਕੀ ਬਣੂਗਾ ਜੇ ਮੈਨੂੰ ਕੁਝ ਹੋ ਗਿਆ? ਉਹ ਕਹਿੰਦੇ, ਬੇਟਾ, ਹਰ ਕੋਈ ਆਪਣਾ ਆਪਣਾ ਕਿਸਮਤ ਲੈ ਕੇ ਪੈਦਾ ਹੁੰਦਾ ਤੇ ਇਸ ਲਈ ਤੁਸੀਂ ਇਹਦੀ ਫਿਕਰ ਨਾ ਕਰੋ, ਮੈਨੂੰ ਆਪਣੀ ਜੌਬ ਚੰਗੀ ਤਰ੍ਹਾਂ ਕਰਨ ਦੀ ਸਗੋਂ ਪ੍ਰੇਰਨਾ ਦੇਵੋ। ਔਰ ਮੈਂ ਉਸ ਦਿਨ ਤੋਂ ਬਾਅਦ ਕਦੀ ਵੀ ਉਹਨਾਂ ਨੂੰ ਕਿਸੇ ਗੱਲ ਤੋਂ ਰੋਕਿਆ ਨਹੀਂ। ਔਰ ਉਹ ਬੜੇ ਅੱਛੇ ਇਨਸਾਨ ਸਨ, ਇੱਕ ਯੋਧਾ ਹੋਣ ਦੇ ਨਾਲ ਨਾਲ ਉਹ ਬਹੁਤ ਅੱਛੇ ਇਨਸਾਨ ਸਨ। ਔਰ ਮੈਂ ਹਮੇਸ਼ਾ ਇਹ ਸੋਚਿਆ ਕਿ ਜੇ ਮੈਂ ਮੁੜ ਕੇ ਜਨਮ ਲਵਾਂ ਮਰਨ ਤੋਂ ਬਾਅਦ, ਮੇਰੇ ਫਾਦਰ ਹੀ ਹੋਣ, ਹੋਰ ਕੋਈ ਵੀ ਨਾ ਹੋਵੇ। ਐਨੇ ਉਹਨਾਂ ਦੀ ਮੈਂ ਸਤਿਕਾਰ ਕਰਦੀ ਹਾਂ ਤੇ ਐਨਾ ਮੈਂ ਉਹਨਾਂ ਨੂੰ ਪਿਆਰ ਕਰਦੀ ਹਾਂ। ਉਹਨਾਂ ਦੀ ਝੋਲੀ ਵਿੱਚ ਮੈਂ ਆਪਣਾ ਸਿਰ ਰੱਖ ਕੇ ਹਮੇਸ਼ਾ ਲਈ ਰੋਂਦੀ ਹਾਂ। ਔਰ ਫਿਰ ਵੀ ਇਹੀ ਮੇਰੀ ਤਮੰਨਾ ਕਿ ਮਰਨ ਤੋਂ ਬਾਅਦ ਅਗਰ ਕੋਈ ਕਿਸੇ ਤਰ੍ਹਾਂ ਨਾਲ ਕਿਸੇ ਬੰਦੇ ਦੇ ਦਰਸ਼ਨ ਹੋਣ ਤਾਂ ਮੇਰੇ ਫਾਦਰ ਦੇ ਮੈਨੂੰ ਦਰਸ਼ਨ ਹੋਣ, ਹੋਰ ਕੋਈ ਮੇਰੀ ਤਮੰਨਾ ਨਹੀਂ ਹੈ। ਸੋ ਇਹ ਨਾ ਕਰਦੀ ਹੋਈ ਇਹੀ ਕਹਿੰਦੀ ਹਾਂ ਕਿ ਮੇਰੇ ਫਾਦਰ ਵਰਗਾ ਇਨਸਾਨ ਜ਼ਿੰਦਗੀ 'ਚ ਮੈਂ ਨਹੀਂ ਦੇਖਿਆ ਔਰ ਨਾ ਮੈਨੂੰ ਉਮੀਦ ਹੈ ਕਿ ਮੈਂ ਦੇਖਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਪਤਵੰਤੇ ਸੱਜਣਾ ਦਾ, ਸੈਵਨਥ ਕੈਵਲਰੀ ਤੇ ਸੇਵਾ ਪੰਜਾਬ, ਬਾਕੀ ਸਾਰੇ ਚੱਲ ਕੇ ਆਇਆਂ ਦਾ ਸਾਡੇ ਅਸੀਂ ਸਾਰਿਆਂ ਦੇ ਆਭਾਰੀ ਹਾਂ। ਤੇ ਸਾਡੇ ਅੱਜ ਜੋ ਅਸੀਂ ਸੋਚਿਆ ਸੀਗਾ, ਉਹ ਅੱਜ ਸਾਰਿਆਂ ਦੇ ਉੱਦਮ ਸਦਕਾ ਇੱਥੇ ਨੇਪਰੇ ਚੜ੍ਹਿਆ, ਜਿਹਦੇ ਵਿੱਚ ਕਰਨਲ ਸਾਹਿਬ ਬੈਠੇ ਨੇ, ਜਿਨ੍ਹਾਂ ਦਾ ਯੋਗਦਾਨ ਬਹੁਤ ਜ਼ਿਆਦਾ ਰਿਹਾ। ਇੱਧਰ ਸਾਡੇ ਛੋਟੇ ਵੀਰ ਖਹਿਰਾ ਸਾਹਿਬ ਨੇ, ਜਿਨ੍ਹਾਂ ਨੇ ਇਸ ਕੰਮ ਵਾਸਤੇ ਸਾਡੇ ਬਹੁਤ ਬਹੁਤ ਹੈਲਪ ਕੀਤੀ ਹੈ। ਜੇਕਰ ਇਹ ਅ, ਕ- ਕ- ਸੇਵਾ ਪੰਜਾਬ ਔਰ ਸੈਵਨਥ ਕੈਵਲਰੀ ਵਾਲੇ ਸਾਥੀ ਸਾਡਾ ਸਾਥ ਨਾ ਦਿੰਦੇ, ਹੋ ਸਕਦਾ ਸੀ ਅੱਜ ਇਹ ਜੋ ਅਸੀਂ ਕਾਰਜ ਕਰਨਾ ਚਾਹੁੰਦੇ ਸੀ ਇਹ ਇਸ ਤਰ੍ਹਾਂ ਨੇਪਰੇ ਨਾ ਚੜ੍ਹਦਾ। ਇਸ ਕਰਕੇ ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਆਏ ਪਤਵੰਤਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਸ- ਸਾਡੇ ਵੱਡੇ ਭੈਣ ਜੀ ਸਾਡੇ ਮਦਰ ਦੀ ਥਾਂ ਨੇ ਇਹ ਅੱਜ ਜੋ ਇਹਨਾਂ ਨੇ ਦੱਸਿਆ ਤੇ ਉਹ ਮੈਂ ਰਿਪੀਟ ਕਰਨਾ ਨਹੀਂ ਚਾਹੁੰਦਾ। ਸਾਡੇ ਫਾਦਰ ਬਾਰੇ ਸਭ ਚੰਗੀ ਤਰ੍ਹਾਂ ਜਾਣਦੇ ਨੇ ਉਹ ਕਿੱਦਾਂ ਦੇ ਇਨਸਾਨ ਸੀਗੇ। ਤੇ ਬਾਕੀ ਸਾਰਿਆਂ ਦਾ ਧੰਨਵਾਦ।
ਤੁਹਾਡਾ ਪਰਿਵਾਰ ਕੋਈ ਸਰਕਾਰ ਨੂੰ ਜਾਂ ਕੋਈ ਹੋਰ ਇਸ ਮੌਕੇ ਤੇ ਕੋਈ ਮੈਸੇਜ ਸਾਡੇ ਜਰੀਏ ਦੇਣਾ ਚਾਹੁੰਦਾ?
ਇਹੀ ਹੈ ਵੀ ਅਸੀਂ ਸਾਡੀ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ। ਅਸੀਂ ਬੜੀ ਵਾਰੀ ਅ, ਬੇਨਤੀਆਂ ਵੀ ਕੀਤੀਆਂ ਨੇ। ਸਾਡੇ ਟੋਭਾ ਇੱਥੇ ਬਹੁਤ ਗੰਦਾ ਹੈ, ਸਾਰੇ ਪਿੰਡ ਨੂੰ ਪਲੂਟ ਕਰ ਰਿਹਾ ਉਹ, ਪਾਣੀ ਸਾਰਾ ਅ, ਖਰਾਬ ਹੋ ਗਿਆ ਆ। ਸੜਕਾਂ ਦਾ ਹਾਲ ਤੁਸੀਂ ਦੇਖ ਰਹੇ ਹੋ। ਅਸੀਂ ਕਹਿੰਦੇ ਹਾਂ, ਅਸੀਂ ਤਾਂ ਖੁਦ ਇਹਨਾਂ ਨੂੰ ਕਿਹਾ ਸੀ ਵੀ ਅਸੀਂ ਜਿੰਨਾ ਪੈਸਾ ਸਰਕਾਰ ਦਿੰਦੀ ਆ ਉਨਾ ਪੈਸਾ ਅਸੀਂ ਖੁਦ ਲਾਉਣ ਵਾਸਤੇ ਤਿਆਰ ਹਾਂ, ਜੇਕਰ ਇਹ ਇਹ ਟੋਭੇ ਨੂੰ ਇੱਥੋਂ ਚੇਂਜ ਕਰਨ ਜਾਂ ਇੱਥੇ ਸੜਕਾਂ ਦੀ ਸਫਾਈ ਹੋਵੇ ਤੇ ਹੋਰ ਵੀ ਜਿੰਨੇ ਕੰਮ ਨੇ ਤੋਂ ਤੁਸੀਂ ਦੇਖ ਰਹੇ ਹੋ, ਅ, ਇਹ ਕੰਮਾਂ ਵਿੱਚ ਅਸੀਂ ਸਰ
ਸਰ, ਤੁਸੀਂ ਐਨ ਆਰ ਆਈ ਹੋ, ਤੁਹਾਡਾ ਪਰਿਵਾਰ ਵੀ ਇੱਕ ਬਹੁਤ ਵੱਡੀ ਟ੍ਰੈਜਡੀ ਚੋਂ ਨਿਕਲਿਆ, ਪਰਿਵਾਰ ਦੇ ਇੱਕ ਜੀ ਦਾ ਘਾਣ ਹੋਇਆ। ਅਰਾਜਕਤਾ, ਲਾਅ ਐਂਡ ਆਰਡਰ ਦੇ ਮੁਤਲਕ ਕੀ ਸੁਨੇਹਾ ਹੈ?
ਅਸੀਂ ਜੀ ਉਹਨਾਂ 'ਚ ਅ, ਬਹੁਤ ਵਿਸ਼ਵਾਸ ਰੱਖਦੇ ਹਾਂ। ਲਾਅ ਜੋ ਵੀ ਹੈ ਅ, ਠੀਕ ਚੱਲ ਰਿਹਾ ਹੈ ਸੋ ਫਾਰ। ਅਸੀਂ ਔਰ ਬੇਨਤੀ ਕਰਦੇ ਹਾਂ ਵੀ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਹ ਇੱਕ ਅ, ਬਹੁਤ ਵੱਡਾ, ਉਹਨੂੰ ਤਾਂ ਅਸੀਂ ਭੁੱਲ ਨਹੀਂ ਸਕਦੇ ਜੋ ਕੀਤਾ ਸਾਡੇ ਨਾਲ ਇਹ ਇਸ ਬੰਦਿਆਂ ਨੇ, ਇਹਨਾਂ ਨੇ। ਤੇ ਸਾਡੀ ਅ, ਇਹੀ ਅਰਦਾਸ ਹੈ, ਬੇਨਤੀ ਹੈ ਵੀ ਉਹਨਾਂ ਨੂੰ ਢੁਕਵੀਂ ਸਜ਼ਾ ਮਿਲੇ ਤੇ ਜਿਹਦੇ ਵਿੱਚ ਸਾਨੂੰ ਪੂਰੀ ਆਸ ਹੈ ਵੀ ਹੋਣਾ ਵੀ ਹੋਵੇਗਾ ਵੀ। ਬਾਕੀ।
ਜੀ, ਮਿਹਰਬਾਨੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਉੱਨੀ ਸੌ ਇਕਹੱਤਰ ਦੀ ਲੜਾਈ ਦਾ ਜੋ ਵਿਕਟਰੀ ਡੇ ਆ, ਸੋਲਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਜਨਰਲ ਨਿਆਜ਼ੀ ਨੇ ਸਾਡੇ ਜਨਰਲ ਅਰੋੜਾ ਸਾਹਿਬ ਦੇ ਅੱਗੇ ਚੁਰਾਨਵੇਂ ਹਜ਼ਾਰ ਫੌਜੀਆਂ ਸਮੇਤ ਹਥਿਆਰ ਅ, ਭੂਮੀ ਰੱਖੇ ਸੀਗੇ ਤੇ ਅਸੀਂ ਉਹਨਾਂ ਦੇ ਚੁਰਾਨਵੇਂ ਹਜ਼ਾਰ ਫੌਜੀ ਕੈਦ ਕੀਤੇ ਸੀਗੇ। ਇਹ ਸਾਡੇ ਦੇਸ਼ ਦੇ ਵਾਸਤੇ ਇੱਕ ਬਹੁਤ ਵੱਡੀ ਮਾਣ ਦੀ ਗੱਲ ਆ। ਅੱਜ ਦੇ ਦਿਨ ਸਾਡੇ ਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ, ਉਹਨਾਂ ਦੀਆਂ ਹਿੱਕਾਂ ਦੇ ਉੱਤੇ, ਇੱਕ ਧਰਤੀ ਦੇ ਉੱਤੇ ਅੱਜ ਨਵੇਂ ਦੇਸ਼ ਦਾ ਜਨਮ ਹੋਇਆ ਸੀਗਾ, ਬੰਗਲਾਦੇਸ਼ ਦਾ, ਸੋਲਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ। ਸੋ ਸਾਡੀਆਂ ਕੁਰਬਾਨੀਆਂ ਜੋ ਯੋਧਿਆਂ ਨੇ ਕੀਤੀਆਂ ਨੇ, ਉਹਨਾਂ ਨੂੰ ਸਲੂਟ ਆ ਤੇ ਸਾਨੂੰ ਮਾਣ ਆ ਕਿ ਅਸੀਂ ਹਮੇਸ਼ਾ ਹੀ ਦੇਸ਼ ਦੀ ਰਾਖੀ ਕੀਤੀ ਆ ਸਾਡੇ ਸੀਨੀਅਰ, ਸਾਡੇ ਬਜ਼ੁਰਗਾਂ ਨੇ, ਤੇ ਅੱਜ ਵੀ ਸਾਡੇ ਜੋ ਜਵਾਨ ਨੇ ਸਰਹੱਦਾਂ ਦੇ ਉੱਤੇ ਤਨਦੇਹੀ ਦੇ ਨਾਲ ਇਹ ਆਪਣੀਆਂ ਸੇਵਾਵਾਂ ਦੇਸ਼ ਵਾਸਤੇ ਨਿਭਾ ਰਹੇ ਨੇ।
ਤੇ ਉਹਨਾਂ ਦੀ ਬਹਾਦਰੀ ਦਾ ਕਿੱਸਾ ਥੋੜਾ ਸੁਣਾਓ।
ਹਾਂਜੀ, ਅੱਜ ਦਾ ਜੋ ਆਪਾਂ ਨੇ ਇਹ ਬੁੱਤ ਦੀ ਸਥਾਪਤੀ ਕੀਤੀ ਆ, ਰਸਾਲਦਾਰ ਆਨਰੇਰੀ ਲੈਫਟੀਨੈਂਟ ਕਰਤਾਰ ਸਿੰਘ ਗਿੱਲ ਵੀ ਆਰ ਸੀ ਐਂਡ ਬਾਰ, ਇਹ ਦੂਸਰੀ ਸੰਸਾਰ ਜੰਗ ਦੇ ਯੋਧੇ ਵੀ ਨੇ। ਉਸ ਟਾਈਮ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ ਸੀਗੀ ਉਹਦੇ ਵਿੱਚ ਵੀ, ਲੇਕਿਨ ਬੈਡ ਲੱਕ ਕਿ ਜਿਹਨਾਂ ਮਿਲਟਰੀ ਕ੍ਰਾਸ ਮਿਲਣਾ ਸੀਗਾ ਇਹਨਾਂ ਨੂੰ, ਉਸੇ ਦਿਨ ਜਿਸ ਨੇ ਇਹਨਾਂ ਨੂੰ ਸਾਈਨ ਕਰਨੇ ਸੀਗੇ, ਲੜਾਈ ਦੇ ਵਿੱਚ ਉਸ ਅੰਗਰੇਜ਼ ਅਫਸਰ ਦੀ ਮੌਤ ਹੋ ਗਈ ਸੀ। ਤੇ ਉਸ ਤੋਂ ਬਾਅਦ ਜਦ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਦੇ ਵਿੱਚ, ਪਾਕਿਸਤਾਨ ਦੀ ਫੌਜ ਨੇ ਕਬੈਲੀਆਂ ਦੇ ਭੇਸ ਦੇ ਵਿੱਚ ਸਾਡੇ ਦੇਸ਼ ਤੇ ਹਮਲਾ ਕਰ ਦਿੱਤਾ ਸੀ। ਤੇ ਸਾਡੇ ਦੇਸ਼ ਨੇ ਉਸ ਟਾਈਮ ਜਦ ਕਸ਼ਮੀਰ ਦੇ ਵਿੱਚੋਂ ਪਾਕਿਸਤਾਨ ਦੀ ਫੌਜ ਨੂੰ ਧੱਕਣਾ ਸ਼ੁਰੂ ਕੀਤਾ ਤਾਂ ਜਜੀਲਾ ਦੀ ਜੋ ਪਹਾੜੀ ਹੈ ਉਹ ਪਾਕਿਸਤਾਨ ਦੇ ਕਬਜ਼ੇ ਵਿੱਚ ਸੀ, ਜਿਸ ਦੀ ਹਾਈਟ ਗਿਆਰਾਂ ਹਜ਼ਾਰ ਸੱਤ ਸੌ ਪਝੱਤਰ ਫੁੱਟ। ਇਸ ਜਗ੍ਹਾ ਦੇ ਉੱਤੇ ਰਸਾਲਦਾਰ ਕਰਤਾਰ ਸਿੰਘ ਸਾਹਿਬ ਜੀ, ਜੋ ਸਾਡਾ ਸੀ ਸਕੁਆਡਰਨ ਸੀਗਾ, ਸਿੱਖ ਸਕੁਆਡਰਨ ਸੈਵਨਥ ਲਾਈਟ ਕੈਵਲਰੀ ਦਾ, ਇਹ ਉਹਦੇ ਵਿੱਚ ਤੈਨਾਤ ਸੀਗੇ। ਤੇ ਟਾਸਕ ਮਿਲਿਆ ਕਿ ਕਰਤਾਰ ਸਿੰਘ ਸਾਹਿਬ ਲੈ ਕੇ ਜਾਓ ਟੈਂਕ ਤੇ ਜਜੀਲਾ ਫਤਿਹ ਕਰੋ। ਤੇ ਇਹਨਾਂ ਦੇ ਕੋਲੇ ਤਿੰਨ ਟੈਂਕ ਸੀਗੇ, ਜੋ ਤਿੰਨ ਦੇ ਵਿੱਚੋਂ ਦੋ ਖਰਾਬ ਸੀਗੇ, ਇੱਕ ਪਾਣੀ 'ਚ ਇੰਜਣ 'ਚ ਪਾਣੀ ਪੈ ਗਿਆ ਸੀਗਾ, ਇੱਕ ਆਫ ਰੋਡ ਸੀਗਾ। ਤੇ ਇਹਨਾਂ ਨੇ ਇੱਕ ਟੈਂਕ ਦੇ ਨਾਲ, ਮੈਂ ਉਹਨਾਂ ਦੇ ਮੂੰਹੋਂ ਖੁਦ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਪਟਿਆਲੇ ਆਏ ਸਾਡੀ ਰੈਜੀਮੈਂਟ ਦੇ ਵਿੱਚ, ਮੈਂ ਉਹਨਾਂ ਦੇ ਮੂੰਹੋਂ ਖੁਦ ਸੁਣਿਆ ਕਿ ਮੈਂ ਸੋਲਾਂ ਪਾਕਿਸਤਾਨੀਆਂ ਨੂੰ ਆਪਣੇ ਟੈਂਕ ਤੇ ਬੰਨ੍ਹ ਕੇ ਲਿਆਇਆ ਸੀਗਾ ਹਥਿਆਰਾਂ ਸਮੇਤ, ਕਿਉਂਕਿ ਰਾਤ ਨੂੰ ਸਾਡੀ ਰੈਜੀਮੈਂਟ ਨੇ ਟੈਂਕ ਖੋਲ੍ਹ ਕੇ ਦੋ ਹਿੱਸਿਆਂ ਦੇ ਵਿੱਚ ਜਜੀਲਾ ਦੀ ਪਹਾੜੀ ਤੇ ਚੜਾਇਆ ਸੀਗਾ ਤੇ ਰਾਤੋਂ ਰਾਤ ਫਿੱਟ ਕਰਕੇ ਫਸਟ ਲਾਈਟ ਜਿਹਨੂੰ ਕਹਿੰਦੇ ਆਪਾਂ, ਸੂਰਜ ਚੜ੍ਹਨ ਤੋਂ ਪਹਿਲਾਂ ਸਾਡੇ ਟੈਂਕ ਨੇ ਫਾਇਰ ਦਾਗਤਾ ਸੀਗਾ। ਅੱਜ ਤੱਕ ਦੁਨੀਆ ਦੇ ਵਿੱਚ ਸਿਰਫ ਇੱਕ ਟੈਂਕ ਹੈ ਜੋ ਕਰਤਾਰ ਸਿੰਘ ਸਾਹਿਬ ਦਾ, ਜੋ ਇੰਨੀ ਹਾਈਟ ਦੇ ਉੱਤੇ ਟੈਂਕ ਯੁੱਧ ਕੀਤਾ ਜਿਸ ਨੇ।
ਕਿਹੜੀ ਜਗ੍ਹਾ ਤੇ ਆ ਉਹ ਇਸ ਵਕਤ ਰੱਖਿਆ ਹੋਇਆ ਉੱਥੇ
ਜੀ? ਉਹ ਜਜੀਲਾ ਤੇ ਆ, ਸਾਡੀ ਰੈਜੀਮੈਂਟ ਦੇ ਵਿੱਚ ਟੈਂਕ ਖੜਾ ਜੀ ਅੱਜ ਉਹ, ਅੱਜ ਜਿਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹ ਪਿੱਛੇ ਸਟੈਚੂ ਵੀ ਉਹੀ ਸਟੂਆਰਟ ਮਾਰਕ ਫੋਰ ਟੈਂਕ ਹੈ, ਇਹ ਅਮਰੀਕਾ ਦਾ ਬਣਿਆ ਹੋਇਆ।
ਜਿਸ ਦੀ ਤਸਵੀਰ ਲੱਗੀ?
ਸਰਕਾਰ, ਪੰਜਾਬ ਸਰਕਾਰ ਤੇ ਸੈਂਟਰ ਗਵਰਨਮੈਂਟ ਨੂੰ ਕੋਈ ਫੌਜੀਆਂ ਦੀ ਅਹਿਮ ਤੁਹਾਡੇ ਮੰਗ?
ਦੇਖੋ, ਸਰਕਾਰਾਂ ਤੋਂ ਅਸੀਂ ਹੁਣ ਸਰਕਾਰਾਂ ਨਾਲ ਅਸੀਂ ਆਡਾ ਲਾਉਣਾ ਨਹੀਂ ਚਾਹੁੰਦੇ, ਕਿਉਂ ਅਸੀਂ ਦੇਸ਼ ਦੇ ਰਾਖੇ ਹਾਂ। ਅਸੀਂ ਸਮਾਜ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਵਿਚਰਨਾ ਚਾਹੁੰਦੇ ਹਾਂ ਕਿ ਜੋ ਸਾਡੀ ਸ਼ਾਂਤੀ ਦਾ ਇੱਕ ਇਮੇਜ ਬਣੀ ਹੋਈ ਆ ਇਮਾਨਦਾਰੀ ਦੀ, ਤੇ ਸਰਕਾਰ ਇਸ ਦੀ ਕਦਰ ਕਰੇ। ਨਾ ਕੋਈ ਸੂਬਾ ਸਰਕਾਰ ਤੇ ਨਾ ਹੀ ਸੈਂਟਰ ਸਰਕਾਰ ਸਾਡੀ ਫੌਜੀਆਂ ਦੀ ਇਹਨਾਂ ਨੇ ਬੇਰੁਖੀ ਕਰ ਰੱਖੀ ਆ। ਦੋ ਹਜ਼ਾਰ ਛੇ ਤੋਂ ਜਦ ਤੋਂ ਛੇਵਾਂ ਤਨਖਾਹ ਕਮਿਸ਼ਨ ਆਊਟ ਹੋਇਆ, ਉਸ ਸਮੇਂ ਤੋਂ ਸਾਡੇ ਸਾਬਕਾ ਫੌਜੀ ਸੰਘਰਸ਼ਾਂ ਦੇ ਰਾਹ ਤੇ ਨੇ। ਅਸੀਂ ਡਾਕਟਰ ਮਨਮੋਹਨ ਸਿੰਘ ਸਰਕਾਰ ਦੇ ਸਮੇਂ ਵੀ ਬਹੁਤ ਰੋਸ ਪ੍ਰਦਰਸ਼ਨ ਕੀਤੇ। ਮੌਜੂਦਾ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਸਮੇਂ ਵੀ ਸਾਡੇ ਰੋਸ ਧਰਨੇ ਚੱਲ ਰਹੇ ਨੇ, ਭੁੱਖ ਹੜਤਾਲਾਂ ਸਾਨੂੰ ਕਰਨੀਆਂ ਪੈ ਰਹੀਆਂ ਨੇ, ਸਾਡੇ ਤੇ ਲਾਠੀ ਚਾਰਜ ਵੀ ਕੀਤਾ ਦਿੱਲੀ ਦੇ ਵਿੱਚ। ਤੇ ਇਸੇ ਤਰ੍ਹਾਂ ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਹਾਂ ਕਿ ਜੋ ਜੀਓਜੀ ਦੇ ਵਿੱਚੋਂ ਸਾਡੇ ਫੌਜੀ ਹਟਾਏ ਗਏ ਸੀਗੇ, ਉਹਨਾਂ ਨੂੰ ਬਾ ਇੱਜ਼ਤ ਬਹਾਲ ਕੀਤਾ ਜਾਵੇ ਤੇ ਸਾਬਕਾ ਫੌਜੀਆਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ।
ਅਗਨੀਵੀਰ ਨੂੰ ਲੈ ਕੇ ਕੀ
ਅਗਨੀਵੀਰ ਜਿੱਥੇ ਇੱਕ ਦੇਸ਼ ਨਾਲ ਧੋਖਾ ਤੇ ਫੌਜ ਨਾਲ ਵੀ ਇਹ ਧੋਖਾ ਤੇ ਨੌਜਵਾਨਾਂ ਨਾਲ ਇਹ ਗੱਦਾਰੀ ਆ। ਸਾਡਾ ਨੌਜਵਾਨ ਚਾਰ ਸਾਲ ਬਾਅਦ ਕਿੱਥੇ ਜਾਊਗਾ? ਇਹ ਸਰਕਾਰ ਕਹਿ ਰਹੀ ਆ ਅਸੀਂ ਉਹ ਸਕਿਲਡ ਹੋ ਕੇ ਆ ਜਾਣਗੇ, ਉਹ ਸਿੱਖਿਆ ਹੋ ਜਾਣਗੇ ਤੇ ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ। ਜੇ ਸਰਕਾਰ ਉਹਨਾਂ ਚਾਰ ਸਾਲ ਵਾਲਿਆਂ ਨੂੰ ਨੌਕਰੀਆਂ ਦੇਣ ਦੀ ਸੋਚ ਰਹੀ ਆ ਤਾਂ ਸਾਡੇ ਵਿੱਚ ਕੀ ਕਮੀ ਆ? ਅਸੀਂ ਕਿਉਂ ਬੇਰੁਜ਼ਗਾਰ ਫਿਰਦੇ ਹਾਂ? ਅਸੀਂ ਚੌਵੀ ਚੌਵੀ ਸਾਲ ਨੌਕਰੀਆਂ ਕਰਕੇ ਆਏ ਹਾਂ, ਅਠਾਈ ਅਠਾਈ ਸਾਲ ਕਰਕੇ ਆਏ ਹਾਂ, ਬੱਤੀ ਬੱਤੀ ਸਾਲ ਸਾਡੇ ਸਾਥੀ ਕਰਕੇ ਆਏ ਨੇ। ਅਸੀਂ ਸਾਰੇ ਬੇਰੁਜ਼ਗਾਰ ਹਾਂ। ਸਾਨੂੰ ਠੇਕੇ ਤੇ ਰੱਖਿਆ ਹੋਇਆ, ਠੇਕੇ ਤੇ ਸਾਡਾ ਚੰਮ ਖਾਧਾ ਜਾ ਰਿਹਾ। ਸਰਕਾਰਾਂ ਸਾਡਾ ਧਿਆਨ ਨਹੀਂ ਰੱਖਦੀਆਂ ਤੇ ਠੇਕੇਦਾਰ ਸਾਡਾ ਫੌਜੀਆਂ ਦਾ ਸ਼ੋਸ਼ਣ ਕਰਦਾ।
ਮਨਸਾ ਕੀ ਲੱਗਦੀ ਹੈ ਸਰਕਾਰ ਦੀ ਇਹਦੇ ਬੈਕ?
ਸਰਕਾਰਾਂ ਦੀਆਂ ਮਨਸਾ ਕਦੇ ਵੀ ਚੰਗੀਆਂ ਨਹੀਂ ਹੁੰਦੀਆਂ। ਸਰਕਾਰਾਂ ਦੀਆਂ ਜੋ ਨੀਤੀਆਂ ਨੇ, ਜਵਾਨ ਮਾਰੂ ਤੇ ਕਿਸਾਨ ਮਾਰੂ।
ਮੈਂ ਇੱਕ ਸ਼ੇਰ ਕਹਿਣਾ ਚਾਹੁੰਦਾ ਰਸਾਲਦਾ ਸਾਹਿਬ ਦੇ ਬਾਰੇ ਕਿ ਵਿਛੜੇ ਕੁਛ ਇਸ ਤਰ੍ਹਾਂ ਸੇ ਰੁੱਤ ਹੀ ਬਦਲ ਗਈ, ਇੱਕ ਸ਼ਖਸ ਸਾਰੇ ਪਿੰਡ ਨੂੰ ਵੀਰਾਨ ਕਰ ਗਿਆ। ਖੁਦ ਆਪ ਗਿਆ, ਨਾਲ ਬਹਾਰਾਂ ਵੀ ਲੈ ਗਿਆ, ਦੁੱਖ ਸਾਰੇ ਸਾਡੀ ਝੋਲੀ ਵਿੱਚ ਦਾਨ ਕਰ ਗਿਆ। ਰਸਾਲਦਾ ਸਾਹਿਬ ਦਾ ਮੇਰੇ ਨਾਲ ਉੱਨੀ ਸੌ ਅਠਵੰਜਾ ਵਿੱਚ ਉਹ ਮੇਰੇ ਸੀਨੀਅਰ ਜੇਸੀਓ ਸਨ। ਇੱਕ ਵਕਤ ਸੀ ਮੇਰੇ ਪਿਤਾ ਜੀ ਨੇ ਤੇ ਉਹਨਾਂ ਨੇ ਛਿਆਲੀ ਵਿੱਚ ਲਖਨਊ ਵਿੱਚ ਇਕੱਠੀ ਨੌਕਰੀ ਕੀਤੀ ਸੀ। ਉਸ ਕਰਕੇ ਮੈਂ ਉਹਨਾਂ ਨੂੰ ਦੱਸਿਆ, ਉਹਨਾਂ ਦਾ ਮੇਰੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ। ਮੈਂ ਹਾਲਾਂਕਿ ਟ੍ਰੇਡ ਵਿੱਚ ਸਾਂ, ਆਪਰੇਟਰ ਸਾਂ, ਲੇਕਿਨ ਉਹਨਾਂ ਨੇ ਆਖਿਆ ਕਿ ਤੇਰੀ ਐਜੂਕੇਸ਼ਨ ਬਹੁਤ ਅੱਛੀ ਆ, ਤੇਰੀ ਅੰਗਰੇਜ਼ੀ ਬਹੁਤ ਅੱਛੀ ਆ, ਤੂੰ ਬੇਟਾ ਦਫ਼ਤਰ ਚਲੇ ਜਾ, ਕੋਈ ਵਕਤ ਆਏਗਾ ਮੈਂ ਤੈਨੂੰ ਰਿਕਮੈਂਡ ਕਰਾਂਗਾ ਲੈਫਟੀਨੈਂਟ ਵਾਸਤੇ। ਕੁਦਰਤ ਵਾਲੀ ਗੱਲ, ਕੋਈ ਸਮੱਸਿਆ ਹੋ ਗਈ, ਉਹਨਾਂ ਨੂੰ ਇਹ ਫੌਜ ਛੱਡਣੀ ਪਈ। ਫਿਰ ਅਸੀਂ ਬਨਾਰਸ ਚਲੇ ਗਏ। ਬਨਾਰਸ ਤੋਂ ਬਾਅਦ ਫਿਰ ਅਸੀਂ ਉੱਨੀ ਸੌ ਉਨਾਨਵੇਂ ਵਿੱਚ ਡਿਸਟ੍ਰਿਕਟ ਸੈਨਿਕ ਬੋਰਡ ਪਟਿਆਲਾ ਵਿੱਚ ਉਹਨਾਂ ਨੂੰ ਬੁਲਾਇਆ ਗਿਆ। ਡਿਸਟ੍ਰਿਕਟ ਸੈਨਿਕ ਵੈਲਫੇਅਰ ਅਫਸਰ ਜਿਹੜੇ ਕਸ਼ਮੀਰ ਸਿੰਘ ਗਿੱਲ ਸ਼ੇਰਗਿੱਲ ਸੀ, ਉਹ ਵੀ ਉਹਨਾਂ ਮੈਨੂੰ ਬੁਲਾਇਆ ਕਿ ਸਾਹਿਬ ਆਓ, ਤੁਹਾਨੂੰ ਦੱਸਾਂ, ਤੁਹਾਡੇ ਆਰਮਡ ਕੋਰ ਦੇ ਜੇਸੀਓ ਸਾਹਿਬ ਇੱਕ ਆਏ ਨੇ, ਆਨਰੇਰੀ ਲੈਫਟੀਨੈਂਟ ਨੇ। ਮੈਂ ਜਦੋਂ ਗਿਆ, ਯਕੀਨ ਕਰੋ, ਆਈ ਵਾਸ ਸ਼ੈਟਰਡ, ਇੰਨੀ ਮੈਨੂੰ ਖੁਸ਼ੀ ਹੋਈ। ਮੈਂ ਕਿਹਾ ਇਹ ਤਾਂ ਜੀ ਮੇਰੇ ਬਾਪੂ ਨੇ। ਉਹ ਵੀ ਉੱਠੇ, ਪ੍ਰੀਤਮ ਕਿੱਥੋਂ ਆਇਆ ਤੂੰ? ਮੈਂ ਕਿਹਾ ਜੀ ਮੈਂ ਇੱਥੇ ਡਿਸਟ੍ਰਿਕਟ, ਪੂਰੇ ਡਿਸਟ੍ਰਿਕਟ ਦਾ ਫੀਲਡ ਅਫਸਰ ਹਾਂ। ਉਹਨਾਂ ਮੈਨੂੰ ਜੱਫੀ ਪਾਈ ਔਰ ਸ਼ੇਰਗਿੱਲ ਨੂੰ ਇਹ ਗੱਲ ਕਹੀ, ਸ਼ੇਰਗਿੱਲ ਇਹ ਮੇਰਾ ਬੇਟਾ ਵਾ, ਇਹਦਾ ਖਿਆਲ ਰੱਖੀ। ਔਰ ਸ਼ੇਰਗਿੱਲ ਦੇ ਲਫ਼ਜ਼ ਨੇ ਕਿ ਸਾਹਿਬ ਤੁਹਾਡਾ ਤੇ ਬੇਟਾ ਵਾ, ਸਾਡਾ ਇੱਥੇ ਗੁਰੂ ਆ, ਇਹਨੇ ਇੱਥੇ ਆਣ ਕੇ ਬਹੁਤ ਸਾਰਾ ਕੰਮ ਕੀਤਾ। ਮੈਂ ਤਕਰੀਬਨ ਅੱਠ ਸਾਲ ਡਿਸਟ੍ਰਿਕਟ ਸੈਨਿਕ ਵੈਲਫੇਅਰ ਅਫਸਰ ਪਟਿਆਲਾ ਵਿੱਚ ਰਿਹਾ। ਇਹ ਪੂਰਾ ਨਾਭਾ ਸਾਰੇ ਉਸ ਟਾਈਮ ਤੇ ਸਰਹੰਦ ਵਗੈਰਾ ਜਿਹੜੇ ਸੀ ਉਹ ਵੀ ਪਟਿਆਲੇ ਵਿੱਚ ਸੀ।
ਮੈਂ ਬਹੁਤ ਸੇਵਾ ਕੀਤੀ ਆਮ ਫੌਜੀਆਂ ਦੀ। ਲੋਨ ਮੇਰੇ ਕੋਲ ਮਿਲਦਾ ਹੁੰਦਾ ਸੀ। ਮੈਂ ਕਸਮ ਖਾਧੀ ਸੀ ਕਿ ਕਿਸੇ ਆਦਮੀ ਕੋਲ ਮੈਂ ਚਾਹ ਦਾ ਕੱਪ ਵੀ ਨਹੀਂ ਪੀਵਾਂਗਾ ਔਰ ਬਹੁਤ ਲੋਨ ਲੋਕਾਂ ਦਾ ਕੀਤਾ। ਦੋ ਸਾਲ ਮੈਨੂੰ ਗਵਰਨਮੈਂਟ ਨੇ ਐਕਸਟੈਂਸ਼ਨ ਦੇ ਦਿੱਤੀ, ਸਿਰਫ ਇਸ ਕਰਕੇ ਕਿ ਮੇਰਾ ਕੰਮ ਚੰਗਾ ਸੀ।
Thank you.
ਫਿਰ ਰਿਸਾਲਦਾਰ ਸਾਹਿਬ ਇੱਕ ਵਾਰ ਮਿਲੇ, ਆਖਣਗੇ ਪਿੰਡ ਆ ਵੀ। ਮੈਂ ਕਿਹਾ ਜੀ, ਮੈਨੂੰ ਪਤਾ ਨਹੀਂਗਾ ਪਿੰਡ ਦਾ। ਦੂਜੀ ਗੱਲ ਇਹ ਆ ਵੀ ਮੇਰੇ ਕੋਲ ਗੱਡੀ ਤੇ ਹੈ ਨਹੀਂ, ਮੈਂ ਤੇ ਮੋਟਰਸਾਈਕਲ ਤੇ ਆਉਣਾ ਜਾਂ ਫਿਰ ਬੱਸਾਂ ਤੇ ਆਉਣਾ, ਸੋ ਮੈਨੂੰ ਜਾ ਨਹੀਂ ਸਕਿਆ। ਉਸ ਮੈਨੂੰ ਬਾਅਦ ਵਿੱਚ ਜਦੋਂ ਸਰਦਾਰ ਸਾਹਿਬ ਮਿਲੇ ਪਟਿਆਲੇ ਤੇ ਮੈਂ ਇਹਨਾਂ ਨਾਲ ਹੱਸਿਆ। ਮੈਂ ਕਿਹਾ ਤੋ ਉਹ ਤੇ ਹੈਗੇ ਸੀ ਛੇ ਫੁੱਟ ਤਿੰਨ ਚਾਰ ਇੰਚ ਤੇ ਤੁਸੀਂ ਤੇ ਨਿੱਕੇ ਜਿਹੇ ਹੋ। ਇਹ ਆਖਣ ਲੱਗੇ, ਇਤਨਾ ਹੀ ਆ, ਇਹ ਕੁਦਰਤ ਦੀਆਂ ਮਿਹਰ ਦੀਆਂ ਮਿਹਰ ਮਿਹਰਬਾਨੀਆਂ, ਬੜੇ ਅੱਛੇ ਪਿਆਰ।
ਉਹ ਦਿਲ ਤਾਂ ਉਨਾ ਹੀ ਵੱਡਾ ਹੈ, ਉਹ ਦਿਲ ਤਾਂ ਉਨਾ ਹੀ ਵੱਡਾ ਹੈ।
ਹੈਂ। ਤੇ ਅਸੀਂ ਇਹਨਾਂ ਨੇ ਮੈਨੂੰ ਵੀ ਇਨਵਾਈਟ ਕੀਤਾ। ਮੈਂ ਕਿਹਾ ਜੀ, ਕਦੇ ਟਾਈਮ ਆਊ ਤੇ ਜ਼ਰੂਰ ਆਵਾਂਗੇ। ਸੋ ਅੱਜ ਟਾਈਮ ਆਇਆ, ਸਾਨੂੰ ਬੜੀ ਖੁਸ਼ੀ ਵੀ ਆ ਔਰ ਸਾਨੂੰ ਬੜਾ ਦੁੱਖ ਆ। ਇਹੋ ਜਿਹੇ ਬਹਾਦਰ ਆਦਮੀ ਅਗਰ ਰਜਮੈਂਟ 'ਚ ਰਹਿ ਜਾਂਦੇ, ਉਹ ਸ਼ਖਸ ਤੁਹਾਡੇ ਸਾਹਮਣੇ ਮੈਂ ਕੀ ਦੱਸਾਂ, ਬਹੁਤ ਹੀ ਇੱਕ ਮੈਚਿਓਰਡ ਜੇਸੀਓ ਸਨ, ਬਹੁਤ ਘੱਟ ਬੋਲਣ ਵਾਲੇ, ਬਹੁਤ ਖੂਬਸੂਰਤ, ਜੀ ਕਰਦਾ ਹੈ ਉਹਨਾਂ ਨਾਲ ਵੇਂਹਦੇ ਰਹੋ।
Thank you.
ਮੈਂ ਉਹਨਾਂ ਦਾ ਕਲਰਕ ਸਾਂ, ਪਲੱਸ ਕੌਨਫੀਡੈਂਸ਼ੀਅਲ ਆਦਮੀ ਸਾਂ, ਕਿਉਂਕਿ ਮੈਨੂੰ ਉਹਨਾਂ ਨੇ ਕਲਰਕ ਬਣਾਇਆ ਸੀ। ਅੱਜ ਮੈਂ ਆਲਰੇਡੀ ਕੈਪਟਨ ਆ ਕਲਰਕ ਦੇ ਉਹਨਾਂ ਦੀ ਵਜ੍ਹਾ ਕਰਕੇ। ਸੋ ਇਸ ਕਰਕੇ ਮੇਰੀ ਇਹੀ ਸ਼ਰਧਾਂਜਲੀ ਆ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ, ਉਹਨਾਂ ਦੇ ਰੂਹ ਨੂੰ ਆਰਾਮ ਮਿਲੇ ਔਰ ਪਰਿਵਾਰ ਨੂੰ ਇਹ ਤਾਕਤ ਮਿਲੇ ਕਿ ਉਹਨਾਂ ਦੀ ਇਹ ਡਿਪਾਰਚਰ ਜਿਹੜੀ ਆ, ਉਹਨੂੰ ਬਰਦਾਸ਼ਤ ਕਰ।
Thank you. ਮੇਰਾ ਨਾਮ ਕਰਨਲ ਜੇ ਡੀ ਐਸ ਜਿੰਦ ਹੈ, ਜੈ ਦਵਿੰਦਰ ਸਿੰਘ ਜਿੰਦ। ਮੈਂ ਪਟਿਆਲੇ ਦਾ ਰਹਿਣ ਵਾਲਾ। ਮੈਂ ਬਹੁਤ ਧੰਨਵਾਦ ਹਾਂ ਪਰਿਵਾਰ ਦਾ, ਪੰਜਾਬ ਸੇਵਾ ਦਾ, ਬਾਕੀਆਂ ਦਾ, ਜਿਨ੍ਹਾਂ ਨੇ ਇੰਨਾ ਸੋਹਣਾ, ਇੰਨੀ ਸੋਹਣੀ ਯਾਦਗਾਰ ਕਰਤਾਰ ਸਿੰਘ ਵੀ ਆਰ ਸੀ ਐਨ ਬਾਰ ਐਨ ਬਾਰ ਦਾ ਮਤਲਬ ਹੈ ਕਿ ਇਹਨਾਂ ਨੂੰ ਦੋ ਵੀ ਆਰ ਸੀ ਮਿਲੇ ਸੀਗੇ ਲੜਾਈ 'ਚ। ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਉੱਨੀ ਸੌ ਛਿਆਲੀ 'ਚ ਵੀ ਇਹਨਾਂ ਨੂੰ ਮੈਂਸ਼ਨ ਇਨ ਡਿਸਪੈਚਸ ਦਾ ਬਹਾਦਰੀ ਲਈ ਤੋਹਫਾ ਮਿਲਿਆ ਸੀ। ਉਹਦੀ ਕਾਗਜ਼ ਤੁਸੀਂ ਮੈਨੂੰ ਭੇਜੀ ਸੀ, ਇਹ ਨਹੀਂ ਭੁੱਲਣੀ। ਅਸੀਂ ਯਾਦਗਾਰ ਤਾਂ ਬਣਾਤੀ, ਪਰ ਅਸੀਂ ਇਹਦੇ ਤੋਂ ਸਿੱਖਣਾ ਕੀ ਹੈ? ਯਾਦਗਾਰ ਬਣਾਤੀ, ਮੇਰੀ ਬੇਨਤੀ ਇਹ ਹੈ ਕਿ ਸਿੱਖਣਾ ਇਹ ਹੈ ਕਿ ਅਸੀਂ ਸਾਰੇ ਸਾਡੇ ਸਾਰਿਆਂ ਵਿੱਚ ਕੁਛ ਨਾ ਕੁਛ ਡਰ ਪਿਆ ਰਹਿੰਦਾ ਹੈ। ਹਨੇਰੇ ਦਾ ਡਰ, ਚੂਹੇ ਦਾ ਡਰ, ਬਿੱਲੀ ਦਾ ਡਰ, ਛਿਪਕਲੀ ਦਾ ਡਰ, ਫਲਾਣੇ ਦਾ ਡਰ। ਮੈਂ ਚਾਹੁੰਦਾ ਕਿ ਜਿੰਨੇ ਵੀ ਮਾਂ ਪਿਓ, ਪੋਤਰੇ ਪੋਤਰੀਆਂ, ਜਿੰਨੇ ਵੀ ਬੱਚੇ ਐਨਸੀਸੀ ਤੋਂ ਆਏ ਨੇ, ਸਕੂਲ ਤੋਂ ਆਏ ਨੇ, ਜੋ ਵੀ ਉਹਨਾਂ ਵਿੱਚ ਡਰ ਹੈ, ਉਹਦੇ ਤੇ ਕਾਬੂ ਕਰੋ ਔਰ ਉਹਦੇ ਉੱਤੇ ਬਹਿ ਜਾਓ।
ਇਹ ਜਿਹੜਾ ਅਸੀਂ ਬ- ਇਹਨਾਂ ਦੀ ਯਾਦਗਾਰ ਬਣਾਈ ਹੈ ਔਰ ਜਿਹੜੇ ਇਹਨਾਂ ਨੇ ਬਹਾਦਰੀ ਕੀਤੀ, ਮੈਂ ਇਹਨਾਂ ਨੂੰ ਬਚਪਨ ਤੋਂ ਜਾਣਦਾ ਹਾਂ। ਇਹ ਸਭ ਕੁਝ ਮੈਂ ਇਹਨਾਂ ਕੋਲੋਂ ਸਿੱਖਿਆ। ਤੇ ਇਹ ਬਹਾ- ਇਹ ਬਣਾਉਣ ਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਸਬਕ ਸਿੱਖਣਾ ਹੈ ਕਿ ਕੋਈ ਵੀ ਡਰ ਹੋਏ, ਜੋ ਵੀ ਹੋਏ, ਉਹਦੇ ਤੇ ਕਾਬੂ ਕਰਨਾ, ਭਾਵੇਂ ਸੱਪ ਦਾ ਹੋਏ, ਸ਼ੇਰ ਦਾ ਹੋਏ, ਕੋਈ ਗੱਲ ਨਹੀਂ। ਦੇਖੋ, ਇੱਕ ਮੇਰੇ ਖਿਆਲ ਦੱਸਿਆ ਸੀ ਕਿਸੇ ਨੇ ਕਿ ਇਹਨਾਂ ਕੋਲ ਇੱਕੋ ਹੀ ਟੈਂਕ ਸੀਗਾ, ਇੱਕ ਪੂਰੀ ਕੰਪਨੀ ਇਹਨਾਂ ਨੇ ਬਚਾਤੀ। ਨਾ ਨਹੀਂ ਕੀਤਾ ਕਿ ਮੈਂ ਨਹੀਂ ਕਰ ਸਕਦਾ। ਡਰ ਹਰ ਇੱਕ ਨੂੰ ਹੁੰਦਾ ਹੈ। ਜੋ ਕੋਈ ਕਹਿੰਦਾ ਜੀ ਮੈਂ ਨਿਡਰ ਹਾਂ, ਉਹ ਝੂਠ ਬੋਲ ਰਿਹਾ। ਬਹਾਦਰੀ ਦਾ ਮਤਲਬ ਹੁੰਦਾ ਹੈ ਡਰ ਦੇ ਉੱਤੇ ਕਬਜ਼ਾ ਕਰਨਾ। ਸੋ ਇਹ ਮੈਂ ਕਹਿੰਦਾ ਹੋਇਆ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਵੀ ਇਹ ਬੰਦੋਬਸਤ ਕੀਤਾ, ਇਹ ਯਾਦਗਾਰ ਬਣਾਈ ਹੈ। ਪਰ ਇਸ ਯਾਦਗਾਰ ਤੋਂ ਅਸੀਂ ਕੁਝ ਸਿੱਖਣਾ ਹੈ, ਸਬਕ ਸਿੱਖਣਾ ਹੈ, ਤਾਂ ਕਿ ਸਾਡੇ ਜਿਹੜੇ ਆਪਣੀ ਪੀੜ੍ਹੀ ਅੱਗੇ ਆ ਰਹੀਆਂ ਨੇ, ਬੱਚਿਆਂ ਜ- ਜ- ਅੱਗੇ ਜਾ ਰਹੇ ਨੇ, ਉਹ ਸਿੱਖਣ ਡਰ ਦੇ ਉੱਪਰ ਕਾਬੂ ਕਰਨਾ, which means courage. Sat Sri ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।